ਇਹ ਸਤਿਗੁਰੂ ਮੰਗਲਾਚਰਨ ਵਿੱਚ ਸਮਝਾਉਂਦੇ ਆ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਆ। ਵਾਰ-ਵਾਰ ਵਾਰ-ਵਾਰ ਰਿਪੀਟ ਕਰ ਕਰਕੇ ਦੱਸਦੇ ਨੇ ਵੀ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ ਭਾਈ, ਤੇ ਸਤਿਗੁਰੂ ਦੀ ਸ਼ਬਦ ਗੁਰੂ ਦੀ ਕਿਰਪਾ ਨਾਲ ਮਿਲਣਾ। ਉਹ ਕਿਵੇਂ? ਗੁਰੂ ਦੇ ਬਚਨ ਮੰਨ ਕੇ, ਜੋ ਗੁਰ ਕਹੇ ਸੋਈ ਭਲ ਮਾਨੋ। ਸਤਿਗੁਰੂ ਦੇ ਬਚਨ ਮੰਨ ਕੇ ਬਚਨਾਂ ਦੀ ਕਮਾਈ ਕਰਨੀ ਆ, ਫੇਰ ਬਖਸ਼ਿਸ਼ ਹੋਣੀ ਆ, ਗੁਰੂ ਦੀ ਕਿਰਪਾ ਹੋਣੀ ਆ। ਜਦੋਂ ਕਿਰਪਾ ਹੋ ਗਈ, ਫਿਰ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਪ ਹੋਏਗਾ। ਗੁਰੂ ਨੌਵੇਂ ਪਾਤਸ਼ਾਹ ਸਮਝਾਉਣਾ ਕਰਦੇ ਨੇ ਰਾਗ ਆਸਾ ਮਹੱਲਾ ਨੌਵਾਂ। ਰਾਗ ਆਸਾ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ। ਮਹਾਰਾਜ ਸਮਝਾਉਂਦੇ ਨੇ, ਬਿਰਥਾ ਕਹੋ ਕੌਣ ਸਿਉ ਮਨ ਕੀ। ਹੇ ਮੈਂ ਇਸ ਮਨੁੱਖੀ ਮਨ ਦੀ ਭੈੜੀ ਹਾਲਤ ਕਿਸ ਨੂੰ ਦੱਸਾਂ? ਹਰੇਕ ਮਨੁੱਖ ਦਾ ਇਹੀ ਹਾਲ ਹੈ। ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਲੋਭ ਵਿੱਚ ਫਸਿਆ ਹੋਇਆ ਇਹ ਮਨ ਦਸੀ ਪਾਸੀ ਦੌੜਦਾ ਰਹਿੰਦਾ ਹੈ। ਇਸ ਨੂੰ ਧਨ ਜੋੜਨ ਦੀ ਤ੍ਰਿਸ਼ਨਾ ਚੰਬੜੀ ਰਹਿੰਦੀ ਹੈ। ਰਹਾਉ। ਹੁਣ ਮਹਾਰਾਜ ਦੱਸਦੇ ਨੇ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜੋ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਹਾਰਾਜ ਕਹਿੰਦੇ ਸੁੱਖ ਹਾਸਲ ਕਰਨ ਵਾਸਤੇ, ਸੁੱਖ ਹਾਸਲ ਕਰਨ ਵਾਸਤੇ ਇਹ ਮਨ ਧਿਰ ਧਿਰ ਦੀ ਖੁਸ਼ਾਮਦ ਕਰਤਾ ਹੈ, ਕਰਦਾ ਹੈ, ਕਰਦਾ ਫਿਰਦਾ ਹੈ, ਯਾਨੀ ਕਿ ਜਣੇ ਖਣੇ ਦੀ ਸੇਵਾ ਕਰਦਾ ਫਿਰਦਾ, ਜਣੇ ਖਣੇ ਦੀ ਮੰਨਤਾ ਮੰਨਤਾਵਾਂ ਕਰਦਾ ਫਿਰਦਾ। ਤੇ ਇਸ ਤਰ੍ਹਾਂ ਸੁੱਖ ਦੇ ਥਾਂ ਸਗੋਂ ਦੁੱਖ ਸਹਾਰਦਾ ਹੈ। ਸੁੱਖਾਂ ਦੀ ਖਾਤਰ ਦੁੱਖ ਹੀ ਪਾਉਂਦਾ, ਦਰ ਦਰ ਤੇ ਫਿਰਦਾ। ਫਿਰ ਮਹਾਰਾਜ ਨੇ ਦੱਸਿਆ ਅਗਲੇ ਬੰਦ 'ਚ, ਦੁਆਰੇ ਦੁਆਰ ਸੁਆਨ ਜੋ ਡੋਲਤ, ਨਹਿ ਸੁਧ ਰਾਮ ਭਜਨ ਕੀ। ਮਹਾਰਾਜ ਕਹਿੰਦੇ ਕੁੱਤੇ ਵਾਂਗ ਹਰੇਕ ਦੇ ਦਰ ਤੇ ਭਟਕਦਾ ਫਿਰਦਾ ਹੈ। ਇਸ ਨੂੰ ਪ੍ਰਮਾਤਮਾ ਦਾ ਭਜਨ ਕਰਨ ਦੀ ਕਦੇ ਸੂਝ ਹੀ ਨਹੀਂ ਪੈਂਦੀ। ਇੱਧਰ ਉੱਧਰ ਤੁਰਿਆ ਫਿਰਦਾ, ਮੰਨਤਾ ਮੰਨਤਾਵਾਂ ਕਰਦਾ। ਇਹਦਾ ਭਾਵ ਇਹ ਆ ਵੀ ਦੁਆਰੇ ਦੁਆਰ ਸੁਆਨ ਜੋ ਡੋਲਤ, ਜਿਵੇਂ ਅਵਾਰਾ ਕੁੱਤਾ ਤੁਰਿਆ ਫਿਰਦਾ ਨਾ ਘਰ ਘਰ, ਇਸੇ ਤਰ੍ਹਾਂ ਹੀ ਮਨੁੱਖ ਗੁਰੂ ਦਾ ਦੁਆਰਾ ਛੱਡ ਕੇ ਦਰ ਦਰ ਤੇ ਫਿਰਦਾ ਅਵਾਰਾ ਹੋਇਆ। ਇਹ ਗੁਰਬਾਣੀ 'ਚ ਲਿਖਿਆ ਹੋਇਆ ਜੀ, ਨੌਵੇਂ ਪਾਤਸ਼ਾਹ ਦਾ ਸ਼ਬਦ ਆ, ਦੁਬਾਰੇ ਰਿਪੀਟ ਕਰ ਦਿੰਦਾ ਫੇਰ।
ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਜਣੇ ਖਣੇ ਦੀ ਮੰਨਤਾ ਮੰਨਤਾਵਾਂ ਕਰਦਾ, ਇਹ ਖੁਸ਼ਾਮਦ ਕਰਦਾ ਹੈ, ਕਰਦਾ ਫਿਰਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਸੁੱਖਾਂ ਦੇ ਥਾਂ ਸਗੋਂ ਦੁੱਖ ਸਹਾਰਦਾ ਹੈ। ਤੇ ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਕੁੱਤੇ ਵਾਂਗੂ ਹਰੇਕ ਦੇ ਦਰ ਦਰ ਤੇ ਭਟਕਦਾ ਫਿਰਦਾ, ਇੱਧਰ ਉੱਧਰ ਤੁਰਿਆ। ਇਸ ਨੂੰ ਪ੍ਰਮਾਤਮਾ ਦਾ ਭਜਨ ਕਰਨ ਦੀ ਕਦੇ ਸੂਝ ਹੀ ਨਹੀਂ ਪੈਂਦੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਮਹਾਰਾਜ ਕਹਿੰਦੇ ਲੋਭ ਵਿੱਚ ਫਸਿਆ ਹੋਇਆ ਇਹ ਜੀਵ ਆਪਣਾ ਮਨੁੱਖਾ ਜਨਮ ਬੇਅਰਥ ਹੀ ਗਵਾ ਲੈਂਦਾ ਹੈ। ਇਸ ਦੇ ਲਾਲਚ ਦੇ ਕਾਰਨ ਲੋਕਾਂ ਵੱਲੋਂ ਹੋ ਰਹੇ ਹਾਸੇ ਮਖੌਲ ਦੀ ਵੀ ਇਸ ਨੂੰ ਸ਼ਰਮ ਨਹੀਂ ਆਉਂਦੀ। ਵੀ ਲੋਕ ਹੱਸਦੇ ਨੇ, ਫਿਰਦਾ ਦਰ ਦਰ ਤੇ ਤੁਰਿਆ, ਲੋਕ ਹੱਸਦੇ ਨੇ ਗਿਆਨਵਾਨ ਨੇ ਜਿਹੜੇ, ਵੀ ਇਹਨੂੰ ਫੇਰ ਵੀ ਸ਼ਰਮ ਨਹੀਂ ਆਉਂਦੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਮੁਕਤ ਬਿਨਾਸੇ ਤਨ ਕੀ। ਕੁਮਤ ਕੁਮਤ ਬਿਨਾਸੇ ਤਨ ਕੀ। ਮਹਾਰਾਜ ਕਹਿੰਦੇ ਤੂੰ ਪ੍ਰਮਾਤਮਾ ਦੀ ਸਿਫਤ ਸਲਾਹ ਕਿਉਂ ਨਹੀਂ ਕਰਦਾ? ਸਿਫਤ ਸਲਾਹ ਦੀ ਬਰਕਤ ਨਾਲ ਹੀ ਤੇਰੀ ਇਹ ਖੋਟੀ ਮੱਤ ਦੂਰ ਹੋ ਜਾਏਗੀ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ, ਘਰ ਦੂਜਾ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਅੱਠ ਬੰਦਾਂ ਵਾਲੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਵੀ ਮਹਾਰਾਜ ਕਹਿੰਦੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਲੈਣੀ ਗੁਰੂ ਦੇ ਬਚਨ ਮੰਨ ਕੇ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ। ਜਿਵੇਂ ਭੂਮੀਏ ਨੇ ਕੀਤੇ ਸੀ ਤਿੰਨ ਕੀਤੀ ਸੀ ਤਿੰਨ ਬਚਨਾਂ ਦੀ ਕਮਾਈ ਕੀਤੀ ਸੀ ਭੂਮੀਏ ਨੇ, ਉਸੇ ਤਰ੍ਹਾਂ ਹੀ ਭਾਈ ਗੁਰੂ ਦੇ ਬਚਨ ਮੰਨ ਕੇ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਹੈ। ਕਮਾਈ ਹੁੰਦੀ ਆ ਵੀ ਗੁਰੂ ਦੇ ਬਚਨਾਂ ਨੂੰ ਮੰਨਣਾ ਤੇ ਗੁਰੂ ਦੇ ਬਚਨਾਂ ਅਨੁਸਾਰ ਜੀਵਨ ਜੀਣਾ, ਇਹ ਕਮਾਈ ਹੈ। ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ ਉੱਤਰ ਉੱਤਰ ਅਬ ਘਟ ਸਰਬਰ ਨਾਵੇ। ਹੁਣ ਇਹ ਭਰਥਰ ਜੋਗੀ ਕਿਸੇ ਪਹਾੜ ਦੇ ਟਿੱਲੇ ਤੋਂ ਉੱਤਰ ਕੇ ਕਿਸੇ ਤੀਰਥ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ ਤੇ ਇਸ ਨੂੰ ਪੁੰਨ ਕਰਮ ਸਮਝਦਾ ਹੈ। ਜਿਹੜਾ ਵੀ ਕੋਈ ਕਿਸੇ ਸਰੋਵਰ ਤੇ ਕਿਸੇ ਤੀਰਥ ਤੇ ਇਸ਼ਨਾਨ ਕਰਦਾ, ਉਹਨੂੰ ਧਰਮ ਕਰਮ ਸਮਝਦਾ ਹੈ। ਇੱਥੇ ਲਿਖਿਆ ਜੋਗੀ ਵਾਸਤੇ, ਭਰਥਰ ਜੋਗੀ ਕਿਸੇ ਪਹਾੜ ਦੇ ਟਿੱਲੇ ਤੇ ਟਿੱਲੇ ਤੋਂ ਉੱਤਰ ਕੇ ਕਿਸੇ ਤੀਰਥ ਸਰੋਵਰ ਤੇ ਇਸ਼ਨਾਨ ਕਰਦਾ ਹੈ ਤੇ ਇਸ ਨੂੰ ਪੁੰਨ ਕਰਮ ਸਮਝਦਾ ਹੈ।
ਜਿਹੜਾ ਮਨੁੱਖ, ਮਹਾਰਾਜ ਕਹਿੰਦੇ ਮਨੁੱਖ, ਜਿਹੜਾ ਮਨੁੱਖ ਹੰਕਾਰ ਆਦਿਕ ਦੀ ਔਖੀ ਘਾਟੀ ਤੋਂ ਉੱਤਰ ਕੇ ਸਤਸੰਗ ਸਰੋਵਰ ਵਿੱਚ ਆਤਮਿਕ ਇਸ਼ਨਾਨ ਕਰਦਾ ਹੈ ਨਾ, ਆਪਣੇ ਮਨ ਨੂੰ ਧੋਂਦਾ ਹੈ, ਤੇ ਮਹਾਰਾਜ ਕਹਿੰਦੇ ਬਕੇ ਨਾ ਬੋਲੇ ਹਰ ਗੁਣ ਗਾਵੇ, ਅਤੇ ਜੋ ਬਹੁਤਾ ਬੇਅਰਥ ਨਹੀਂ ਬੋਲਦਾ ਤੇ ਆਤਮਾ ਦੇ ਗੁਣ, ਪ੍ਰਮਾਤਮਾ ਦੇ ਗੁਣ ਗਾਉਂਦਾ ਹੈ, ਫੇਰ ਕੀ ਹੁੰਦਾ? ਜਲ ਆਕਾਸ਼ੀ ਸੁੰਨ ਸਮਾਵੇ। ਮਹਾਰਾਜ ਕਹਿੰਦੇ ਉਹ ਮਨੁੱਖ ਉੱਚੀ ਆਤਮਿਕ ਅਵਸਥਾ ਵਿੱਚ ਪਹੁੰਚਦਾ ਹੈ, ਜਿਵੇਂ ਸਮੁੰਦਰ ਦਾ ਪਾਣੀ ਸਮੁੰਦਰ ਦਾ ਪਾਣੀ ਸੂਰਜ ਦੀ ਮਦਦ ਨਾਲ ਉੱਚਾ ਉੱਠ ਕੇ ਆਕਾਸ਼ਾਂ ਵਿੱਚ ਉਡਾਰੀਆਂ ਲਾਉਂਦਾ ਹੈ। ਜਦੋਂ ਛੱਲਾਂ ਆਉਂਦੀਆਂ, ਦੇਖੋ ਕਿੰਨਾ ਉੱਚਾ ਉੱਠਦਾ ਸਮੁੰਦਰ ਦਾ ਪਾਣੀ, ਉਹ ਸੂਰਜ ਦੀ ਸਹਾਇਤਾ ਨਾਲ ਹੀ ਆ। ਜਦੋਂ ਮਤਲਬ ਗੈਸਾਂ ਬਣਦੀਆਂ, ਸੂਰਜ ਦੀਆਂ ਕਿਰਨਾਂ ਪੈਂਦੀਆਂ, ਗੈਸਾਂ ਬਣਦੀਆਂ, ਫਿਰ ਉਹ ਪਾਣੀ ਉਬਾਲੇ ਮਾਰਦਾ, ਜਿਹਨੂੰ ਆਪਾਂ ਕਹਿੰਦੇ ਛੱਲਾਂ ਆ ਗਈਆਂ। ਅਗਲੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਰਸ ਸਤ ਝੋਲ ਮਹਾ ਰਸ ਪਾਵੇ, ਐਸਾ ਗਿਆਨ ਸੁਨੋ ਅਬ ਮੋਰੇ। ਉਹ ਮਨੁੱਖ ਸ਼ਾਂਤੀ ਰਸ ਨੂੰ ਹੱਲ ਕੇ, ਉਹ ਮਨੁੱਖ ਸ਼ਾਂਤੀ ਰਸ ਨੂੰ ਹਿਲਾ ਕੇ, ਮਾਣ ਕੇ ਨਾਮ ਮਹਾਰਸ ਪੀਂਦਾ ਹੈ। ਐਸਾ ਗਿਆਨ ਸੁਣੋ ਅਬ ਮੋਰੇ। ਹੇ ਮੇਰੇ ਮਨ, ਪਰਮਾਤਮਾ ਨਾਲ ਡੂੰਘੀ ਸਾਂਝ ਪਾਉਣ ਦੀ ਇਹ ਗੱਲ ਸੁਣ। ਭਰਪੁਰ ਧਾਰ ਰਿਹਾ ਸਭ ਠੌਰੇ, ਕਿ ਪਰਮਾਤਮਾ ਹਰ ਥਾਂ ਭਰਪੂਰ ਹੈ ਤੇ ਹਰ ਥਾਂ ਸਹਾਰਾ ਦੇ ਰਿਹਾ ਹੈ। ਰਹਾਉ। ਸੱਚ ਵਰਤ ਸੱਚ ਬਰਤ ਨੇਮ ਕਾ ਨੇਮ ਨਾ। ਮਹਾਰਾਜ ਕਹਿੰਦੇ ਨਾ ਇੱਥੇ ਸੱਚ ਬਰਤ ਨੇਮ ਨਾ ਕਾਲ ਸੰਤਾਵੇ। ਹੇ ਜੋਗੀ, ਜਿਸ ਮਨੁੱਖ ਦੇ ਸਦਾ ਥਿਰ ਪ੍ਰਭੂ ਦੇ ਨਾਮ ਨੂੰ ਆਪਣਾ, ਜਿਸ ਮਨੁੱਖ ਨੇ ਸਦਾ ਥਿਰ ਪ੍ਰਭੂ ਦੇ ਨਾਮ ਨੂੰ ਆਪਣਾ ਨਿੱਤ ਦਾ ਪਰਨ ਬਣਾ ਲਿਆ ਹੈ ਨਾ, ਨਿੱਤ ਦੀ ਕਾਰ ਬਣਾ ਲਿਆ ਹੈ, ਫਿਰ ਸਤਿਗੁਰ ਸ਼ਬਦ ਕ੍ਰੋਧ ਜਲਾਵੇ, ਕ੍ਰੋਧ ਜਲਾਵੇ। ਉਹ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਕ੍ਰੋਧ ਸਾੜ ਲੈਂਦਾ ਹੈ। ਗਗਨ ਨਿਵਾਸ ਸਮਾਧ ਲਗਾਵੇ। ਉਹ ਉੱਚੇ ਆਤਮਿਕ ਮੰਡਲ ਵਿੱਚ ਨਿਵਾਸ ਦੀ ਰਾਹੀਂ ਉਹ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ, ਸਮਾਧੀ ਲਾਈ ਰੱਖਦਾ ਹੈ। ਪਾਰਸ ਪਰਸ ਪਰਮ ਪਦ ਪਾਵੇ। ਹੇ ਜੋਗੀ, ਗੁਰੂ ਪਾਰਸ ਦੇ ਚਰਨਾਂ ਨੂੰ ਛੂਹ ਕੇ ਉਹ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦਾ ਹੈ ਮਨੁੱਖ। ਗੁਰੂ ਪਾਰਸ ਦੇ ਚਰਨਾਂ ਨੂੰ ਛੂਹ ਕੇ, ਛੂਹਣਾ ਕਿਵੇਂ? ਜਦੋਂ ਸੁਰਤ ਸ਼ਬਦ ਨਾਲ ਟੱਚ ਕਰਦੀ ਹੈ ਤੇ ਸ਼ਬਦ ਨੂੰ ਸੁਣਦੀ ਹੈ, ਫਿਰ ਮੰਨਦੀ ਹੈ ਤੇ ਮੰਨ ਕੇ ਸ਼ਬਦ ਦੀ ਕਮਾਈ ਹੁੰਦੀ ਹੈ, ਫਿਰ ਪਾਰਸ ਬਣਦਾ। ਫਿਰ ਜਿਹੜਾ ਚੋਰ ਹੁੰਦਾ ਉਹ ਵੀ ਰਾਜਾ ਬਣ ਜਾਂਦਾ।
ਅੱਗੇ ਮਹਾਰਾਜ ਦੱਸਦੇ ਨੇ, ਸੱਚ ਮਨ ਕਾਰਨ ਤਤ ਬਲੋਵੇ, ਸੋ ਭਰ ਸਰਬਰ ਮੈਲ ਨ ਧੋਵੇ। ਮਹਾਰਾਜ ਕਹਿੰਦੇ, ਹੇ ਜੋਗੀ, ਜਿਹੜਾ ਮਨੁੱਖ ਆਪਣੇ ਮਨ ਨੂੰ ਵਸ ਕਰਨ ਵਾਸਤੇ ਸਦਾ ਥਿਰ ਪ੍ਰਭੂ ਨੂੰ ਚੇਤੇ ਰੱਖਦਾ ਹੈ, ਮੁੜ ਮੁੜ ਯਾਦ ਕਰਦਾ ਹੈ, ਜਿਵੇਂ ਦੁੱਧ ਰਿੜਕਿਆ ਜਾਂਦਾ ਹੈ, ਦੁੱਧ ਨੂੰ ਵਾਰ-ਵਾਰ ਰਿੜਕਿਆ ਜਾਂਦਾ ਨਾ ਵੀ ਉਹਦੇ ਵਿੱਚੋਂ ਮੱਖਣ ਨਿਕਲ ਆਉਂਦਾ, ਤੱਤ ਪਦਾ ਉਹਦੇ ਵਿੱਚੋਂ ਤੱਤ ਆਪਾਂ ਨੂੰ ਪ੍ਰਾਪਤ ਹੋ ਜਾਂਦਾ, ਮੱਖਣ ਪ੍ਰਾਪਤ ਹੋ ਜਾਂਦਾ, ਐਂ ਕਹਿ ਲਓ ਸਿੱਧੀ ਗੱਲ ਵੀ। ਇਸੇ ਤਰ੍ਹਾਂ ਹੀ ਭਾਈ ਜਿਹੜਾ ਮਨੁੱਖ ਆਪਣੇ ਮਨ ਨੂੰ ਵੱਸ ਕਰਨ ਵਾਸਤੇ ਸਦਾ ਥਿਰ ਪ੍ਰਭੂ ਨੂੰ ਚੇਤੇ ਕਰਦਾ ਹੈ, ਮੁੜ ਮੁੜ ਯਾਦ ਕਰਦਾ ਹੈ, ਉਹ ਫਿਰ ਤੱਤ ਪ੍ਰਾਪਤ ਕਰਦਾ, ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ, ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਜੀਵ ਆਤਮਾ। ਅੱਗੇ ਮਹਾਰਾਜ ਦੱਸਦੇ ਨੇ, ਸੋ ਭਰ ਸਰਬਰ ਮੈਲ ਨ ਧੋਵੇ, ਅਤੇ ਜੋ ਨਾਮ ਅੰਮ੍ਰਿਤ ਨਾਲ ਨਕਾ ਨਕ ਭਰੇ ਹੋਏ ਸਰੋਵਰ ਵਿੱਚ ਜਿੱਥੇ ਕੋਈ ਵਿਕਾਰ ਆਦਿਕ ਦੀ ਮੈਲ ਨਹੀਂ ਹੈ, ਆਪਣੇ ਆਪ ਨੂੰ ਧੋਂਦਾ ਹੈ। ਇਹ ਬਹੁਤ ਵੱਡਾ ਮਾਨ ਸਰੋਵਰ ਹੈ ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ, ਨਾਮ ਬਾਣੀ। ਭਾਈ ਜਿਹੜਾ ਇਹਦੇ ਨਾਲ ਜੁੜ ਗਿਆ, ਉਹਦੇ ਮਨ ਨੂੰ ਮੈਲ ਨਹੀਂ ਲੱਗ ਸਕਦੀ। ਉੱਥੇ ਮੈਲ ਹੈ ਹੀ ਨਹੀਂ, ਲੱਗਣੀ ਕੀ ਹੈ? ਜੇ ਮੈਲੇ ਥਾਂ ਜਾਊ ਤਾਂ ਤਾਂ ਹੀ ਕੱਪੜੇ ਗੰਦੇ ਹੋਣਗੇ, ਜੇ ਮੈਲੇ ਕੂੜੇ ਕਚਰੇ 'ਚ ਹੱਥ ਪਾਊ ਤਾਂ ਤਾਂ ਹੀ ਮੈਲੇ ਹੋਣਗੇ। ਜਦੋਂ ਰਹਿਣਾ ਹੀ ਸਾਫ਼ ਸੁਥਰੇ ਥਾਂ 'ਤੇ, ਉਹਨੂੰ ਮੈਲ ਲੱਗੂ ਕਿਵੇਂ? ਜਿਹੜਾ ਮਨੁੱਖ ਭਾਈ ਗੁਰੂ ਦੀ ਸੰਗਤ ਵਿੱਚ ਰਹਿੰਦਾ, ਨਾਮ ਬਾਣੀ ਨਾਲ ਜੁੜਿਆ ਰਹਿੰਦਾ, ਉਹਦਾ ਮਨ ਮੈਲਾ ਹੋਣਾ ਹੀ ਨਹੀਂ। ਅੱਗੇ, ਜੈਸਿਉ ਰਾਤਾ ਤੈਸੋ ਹੋਵੇ, ਆ ਗਈ ਨਾ ਪੰਕਤੀ ਵੀ ਮਹਾਰਾਜ ਕਹਿੰਦੇ ਉਹ ਮਨੁੱਖ ਉਹੋ ਜਿਹਾ ਹੀ ਬਣ ਜਾਂਦਾ ਹੈ ਜਿਹੋ ਜਿਹੇ ਪ੍ਰਭੂ ਨਾਲ ਉਹ ਪਿਆਰ ਪਾਉਂਦਾ ਹੈ। ਗੁਰੂ ਨਾਲ ਪਿਆਰ ਪਾ ਲਿਆ ਭਾਈ, ਤੂੰ ਗੁਰੂ ਵਰਗਾ ਗੁਰੂ ਦਾ ਰੂਪ ਹੋ ਜਾਏਗਾ, ਪ੍ਰਮਾਤਮਾ ਨਾਲ ਪਿਆਰ ਪਾਉਣਾ ਪ੍ਰਮਾਤਮਾ ਦਾ ਰੂਪ ਹੋ ਜਾਏਗਾ। ਜੇ ਭਾਈ ਤੇਰੀ ਸੰਗਤ ਮਾੜੀ ਆ, ਕੂੜ ਕਬਾੜ ਦੇ ਵਿੱਚ ਗਿੱਝਿਆ ਹੋਇਆ ਤੇਰਾ ਮਨ, ਫਿਰ ਕੂੜ ਕਬਾੜ ਦੀ ਮੈਲ ਲੱਗ ਜਾਣੀ ਆ ਮਨ ਨੂੰ। ਆਪੇ ਕਰਤਾ ਕਰੇ ਸੋ ਹੋਵੇ। ਮਹਾਰਾਜ ਕਹਿੰਦੇ ਜੈਸੋ ਰਾਤਾ ਤੈਸੋ ਹੋਵੇ, ਜਿਹੋ ਜਿਹਾ ਭਾਈ ਸੰਗਤ ਆ ਤੇਰੀ ਉਹੋ ਜਿਹੀ ਰੰਗ ਲੱਗੇਗੀ ਤੈਨੂੰ। ਤੇ ਆਪੇ ਕਰਤਾ ਕਰੇ ਸੋ ਹੋਵੇ, ਉਸ ਨੂੰ ਫਿਰ ਇਹ ਸੂਝ ਆ ਜਾਂਦੀ ਹੈ ਕਿ ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਕਰਤਾਰ ਆਪ ਹੀ ਕਰਾ ਰਿਹਾ ਹੈ। ਗੁਰ ਹਿਵ ਸੀਤਲ ਅਗਨ ਬੁਝਾਵੇ, ਗੁਰ ਹਿਵ ਸੀਵਤ, ਵਾਹਿਗੁਰੂ, ਗੁਰ ਹਿਵ ਸੀਤਲ ਅਗਨ ਬੁਝਾਵੇ।
ਹੇ ਜੋਗੀ, ਜੋ ਮਨੁੱਖ ਬਰਫ਼ ਵਰਗੇ ਠੰਡੇ ਠਾਰ ਜਿਗਰੇ ਵਾਲੇ ਗੁਰੂ ਨੂੰ ਮਿਲ ਕੇ ਆਪਣੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਾਉਂਦਾ ਹੈ, ਫਿਰ ਸੇਵਾ ਸੁਰਤ ਵਿਭੂਤ ਚੜ੍ਹਾਵੇ, ਅਤੇ ਗੁਰੂ ਦੀ ਦੱਸੀ ਹੋਈ ਸੇਵਾ ਵਿੱਚ ਆਪਣੀ ਸੁਰਤ ਰੱਖਦਾ ਹੈ, ਤੇ ਮਾਨੋ ਜਿਵੇਂ ਜੋਗੀ ਆਪਣੇ ਪਿੰਡੇ ਤੇ ਸੁਆਹ ਮਲਦੇ ਆ ਨਾ ਪਿੰਡੇ ਨੂੰ ਠੰਡਾ ਰੱਖਣ ਵਾਸਤੇ, ਤੇ ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਗੁਰੂ ਦੀ ਦੱਸੀ ਹੋਈ ਸੇਵਾ ਵਿੱਚ ਆਪਣੀ ਸੁਰਤ ਰੱਖਦਾ ਹੈ ਤੇ ਮਾਨੋ ਐਸੀ ਸੁਆਹ ਪਿੰਡੇ ਤੇ ਮਲਦਾ ਹੈ ਗੁਰੂ ਦੇ ਗਿਆਨ ਦੀ। ਅੱਗੇ ਮਹਾਰਾਜ ਦੱਸਦੇ ਨੇ, ਦਰਸ਼ਨ ਆਪ ਸਹਿਜ ਘਰ ਆਵੇ। ਉਹ ਸਦਾ ਅਡੋਲ ਆਤਮਿਕ ਅਵਸਥਾ ਵਿੱਚ ਟਿਕਿਆ ਰਹਿੰਦਾ ਹੈ। ਸਮਝੋ ਉਸਨੇ ਅਸਲ ਭੇਖ ਧਾਰਨ ਕਰ ਲਿਆ, ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ, ਗੁਰੂ ਸਿਧਾਂਤ ਨਾਲ ਜੁੜ ਗਿਆ। ਅੱਗੇ ਮਹਾਰਾਜ ਦੱਸਦੇ ਨੇ, ਨਿਰਮਲ ਬਾਣੀ ਨਾਦ ਬਜਾਵੇ, ਅੰਤਰ ਗਿਆਨ ਮਹਾਰਸ ਸਾਰਾ। ਐਸਾ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਨਾਲ ਭਰਪੂਰ ਗੁਰੂ ਦੀ ਪਵਿੱਤਰ ਬਾਣੀ ਦਾ ਇਹ ਵਾਜਾ ਵਜਾਉਂਦਾ ਰਹਿੰਦਾ ਹੈ ਤੇ ਫਿਰ ਅੰਤਰ ਗਿਆਨ ਮਹਾਰਸ ਸਾਰਾ। ਹੇ ਜੋਗੀ, ਜਿਸ ਮਨੁੱਖ ਨੇ ਆਪਣੇ ਅੰਦਰ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ ਹੈ, ਜੋ ਸਦਾ ਸ੍ਰੇਸ਼ਟ ਨਾਮ ਮਹਾਰਸ ਪੀ ਰਿਹਾ ਹੈ। ਤੀਰਥ ਮੰਜਨ ਗੁਰ ਵਿਚਾਰਾ, ਅੰਤਰ ਪੂਜਾ ਥਾਨ ਮੁਰਾਰਾ। ਜਿਸ ਨੇ ਸਤਿਗੁਰੂ ਦੀ ਬਾਣੀ ਦੀ ਵਿਚਾਰ ਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਬਣਾ ਲਿਆ ਹੈ ਤੇ ਜਿਸ ਨੇ ਆਪਣੇ ਹਿਰਦੇ ਨੂੰ ਪਰਮਾਤਮਾ ਦੇ ਰਹਿਣ ਲਈ ਮੰਦਰ ਬਣਾ ਲਿਆ ਹੈ ਤੇ ਅੰਤਰ ਆਤਮੇ ਉਸ ਦੀ ਪੂਜਾ ਕਰਦਾ ਰਹਿੰਦਾ ਹੈ ਮਨੁੱਖ। ਫਿਰ ਉਹਨੂੰ ਬਾਹਰ ਤੀਰਥਾਂ ਤੇ ਜਾ ਕੇ ਕੋਈ ਪੂਜਾ ਪੁਜਾਰੀਆਂ ਕਰਨ ਦੀ ਜ਼ਰੂਰਤ ਨਹੀਂ। ਇੱਕੋ ਇੱਕ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਦਾ ਨਾਮ ਜਪਣਾ ਹੀ ਭਾਈ ਪਰਮਾਤਮਾ ਦੀ ਪੂਜਾ ਹੈ। ਨਾਮ ਤੋਂ ਬਿਨਾਂ ਕੋਈ ਵੀ ਪੂਜਾ ਮੈਟਰ ਨਹੀਂ ਕਰਦੀ। ਅੰਤਰ ਪੂਜਾ ਥਾਨ ਮੁਰਾਰਾ। ਅੱਗੇ ਮਹਾਰਾਜ ਕਹਿੰਦੇ, ਜੋਤੀ ਜੋਤ ਮਿਲਾਵਣ ਹਾਰਾ। ਉਹ ਆਪਣੀ ਜੋਤ ਨੂੰ ਪਰਮਾਤਮਾ ਦੀ ਜੋਤ ਵਿੱਚ ਮਿਲਾ ਲੈਂਦਾ ਹੈ, ਗੁਰੂ ਦਾ ਨਾਮ ਜਪਣ ਵਾਲਾ ਮਨੁੱਖ। ਰਸ ਰਸਿਆ ਮਤ ਏਕੇ ਭਾਏ, ਤਖਤ ਨਿਵਾਸੀ ਪੰਚ ਸਮਾਏ। ਹੇ ਜੋਗੀ, ਜਿਸ ਮਨੁੱਖ ਦਾ ਮਨ ਨਾਮ ਰਸ ਵਿੱਚ ਭਿੱਜ ਜਾਂਦਾ ਹੈ, ਜਿਸ ਦੀ ਮੱਤ ਇੱਕ ਪ੍ਰਭੂ ਦੇ ਪ੍ਰੇਮ ਵਿੱਚ ਭਿੱਜ ਜਾਂਦੀ ਹੈ, ਉਹ ਕਾਮਦਾਇਕ ਪੰਜਾਂ ਨੂੰ ਮੁਕਾ ਕੇ ਅੰਤਰ ਆਤਮੇ ਅਡੋਲ ਹੋ ਜਾਂਦਾ ਹੈ। ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ। ਖਸਮ ਪ੍ਰਭੂ ਦੀ ਰਜ਼ਾ ਵਿੱਚ ਤੁਰਨ ਵਾਲਾ, ਉਸ ਦੀ ਨਿੱਤ ਦੀ ਕਾਰ, ਨਿੱਤ ਦੀ ਕਮਾਈ ਹੋ ਜਾਂਦੀ ਹੈ ਤੇ ਉਹ ਮਨੁੱਖ ਉਸ ਨਾਥ ਦਾ ਰੂਪ ਹੋ ਜਾਂਦਾ ਹੈ ਜੋ ਅਦ੍ਰਿਸ਼ਟ ਹੈ ਤੇ ਜਿਸ ਦਾ ਸਰੂਪ ਦੱਸਿਆ ਨਹੀਂ ਜਾ ਸਕਦਾ। ਜਲ ਮਹਿ ਉਪਜੇ ਜਲ ਤੇ ਦੂਰ, ਜਲ ਮਹਿ ਜੋਤ ਰਿਹਾ ਭਰਪੂਰ। ਮਹਾਰਾਜ ਕਹਿੰਦੇ, ਹੇ ਜੋਗੀ, ਸੂਰਜ ਜਾਂ ਚੰਦਰਮਾ ਸਰੋਵਰ ਆਦਿਕ ਦੇ ਪਾਣੀ ਵਿੱਚ ਚਮਕਦਾ ਹੈ। ਸੂਰਜ ਜਾਂ ਚੰਦਰਮਾ ਸਰੋਵਰ ਆਦਿਕ ਦੇ ਪਾਣੀ ਵਿੱਚ ਚਮਕਦਾ ਹੈ, ਪਰ ਉਸ ਪਾਣੀ ਤੋਂ ਉਹ ਬਹੁਤ ਹੀ ਦੂਰ ਹੈ। ਜਲ ਮਹਿ ਜੋਤ ਰਿਹਾ ਭਰਪੂਰ, ਤੇ ਪਾਣੀ ਵਿੱਚ ਉਸ ਦੀ ਜੋਤ ਲਿਸ਼ਕਾਂ ਮਾਰਦੀ ਹੈ। ਕਿਸੇ ਤਰ੍ਹਾਂ ਇਸੇ ਤਰ੍ਹਾਂ ਪਰਮਾਤਮਾ ਦੀ ਜੋਤ ਸਭ ਜੀਵਾਂ ਵਿੱਚ ਹਰ ਥਾਂ ਵਿਆਪਕ ਹੈ, ਪਰ ਮਨੁੱਖ ਉਹ ਤੋਂ ਬਹੁਤ ਦੂਰ ਰਹਿੰਦਾ ਹੈ। ਕਿਸ ਨੇੜੇ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਪਰ ਉਹ ਪਰਮਾਤਮਾ ਨਿਰਲੇਪ ਵੀ ਹੈ, ਸਭ ਦੇ ਨੇੜੇ ਵੀ ਹੈ ਤੇ ਦੂਰ ਵੀ ਹੈ। ਮੈਂ ਇਹ ਨਹੀਂ ਦੱਸ ਸਕਦਾ ਕਿ ਉਹ ਕਿਸ ਦੇ ਨੇੜੇ ਹੈ ਤੇ ਕਿਸ ਦੇ ਕਿਸ ਤੋਂ ਦੂਰ ਹੈ। ਉਸ ਨੂੰ ਹਰ ਥਾਂ ਹਾਜ਼ਰ ਵੇਖ ਕੇ ਮੈਂ ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਦੇ ਗੁਣ ਗਾਉਂਦਾ ਹਾਂ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੇ ਸੋ ਫੁਨ ਹੋਏ। ਹਰ ਥਾਂ ਜੀਵਾਂ ਦੇ ਅੰਦਰ ਤੇ ਬਾਹਰ ਸਾਰੀ ਸ੍ਰਿਸ਼ਟੀ ਵਿੱਚ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਜਗਤ ਵਿੱਚ ਉਹੀ ਕੁਝ ਹੋ ਰਿਹਾ ਹੈ ਜੋ ਉਸ ਨੂੰ ਚੰਗਾ ਲੱਗਦਾ ਹੈ। ਸੁਣ ਭਰਥਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਹੇ ਭਰਥਰ ਜੋਗੀ ਸੁਣ, ਨਾਨਕ ਤੈਨੂੰ ਇਹ ਵਿਚਾਰ ਦੀ ਗੱਲ ਦੱਸਦਾ ਹੈ। ਉਸ ਸਰਬ ਵਿਆਪਕ ਪਰਮਾਤਮਾ ਦਾ ਪਵਿੱਤਰ ਨਾਮ ਮੇਰੀ ਜ਼ਿੰਦਗੀ ਦਾ ਆਸਰਾ ਹੈ। ਨਿਰਮਲ ਨਾਮ ਮੇਰਾ ਆਧਾਰ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸੁਣ ਭਰਥਰ, ਨਾਨਕ ਕਹੇ ਵਿਚਾਰ। ਹੇ ਭਰਥਰ ਜੋਗੀ ਸੁਣ, ਨਾਨਕ ਤੈਨੂੰ ਇਹੀ ਵਿਚਾਰ ਦੀ ਗੱਲ ਦੱਸਦਾ ਹੈ ਕਿ ਉਸ ਸਰਬ ਵਿਆਪਕ ਪਰਮਾਤਮਾ ਦਾ ਪਵਿੱਤਰ ਨਾਮ ਮੇਰੀ ਜ਼ਿੰਦਗੀ ਦਾ ਆਸਰਾ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਗੁਰੂ ਮਹਾਰਾਜ ਦੀ ਕਿਰਪਾ ਸਦਕਾ ਇਹ ਸ਼ਬਦ ਦੀ ਵਿਚਾਰ ਹੋਈ ਆ, ਗੁਰੂ ਦੀ ਕਿਰਪਾ ਸਦਕਾ। ਤੇ ਆਪਾਂ ਹੌਲੀ ਹੌਲੀ ਜਦੋਂ ਸਮਝਣਾ ਸ਼ੁਰੂ ਕਰਦੇ ਹਾਂ ਨਾ ਗੁਰੂ ਦੀ ਗੱਲ ਨੂੰ, ਤੇ ਫੇਰ ਆਪਣਾ ਮਨ ਪਵਿੱਤਰ ਹੋਣਾ ਸ਼ੁਰੂ ਹੋ ਜਾਂਦਾ, ਸਾਫ਼ ਮੈਲ ਉਤਰਦੀ ਰਹਿੰਦੀ ਆ ਮਨ ਦੀ। ਕਿਹੜੀ ਮੈਲ ਲੱਗੀ ਆ ਮਨ ਨੂੰ? ਵਹਿਮਾਂ ਦੀ, ਭਰਮਾਂ ਦੀ, ਕਰਮਾਂ ਦੀ, ਕਾਂਢਾਂ ਵਿਸ਼ਿਆਂ ਵਿਕਾਰਾਂ ਦੀ, ਨਿੰਦਿਆ ਚੁਗਲੀ ਦੀ, ਈਰਖਾ ਦਵੈਤ ਦੀ, ਸੜਨਾ, ਠੀਕ ਆ ਜੀ, ਚਿੰਤਾਵਾਂ। ਇਹ ਮੈਲ ਆ ਜਿਹੜੀ ਫਿਰ ਹੌਲੀ ਹੌਲੀ ਉਤਰਨੀ ਸ਼ੁਰੂ ਹੋ ਜਾਂਦੀ ਹੈ। ਆਸਾ ਮਹੱਲਾ ਪਹਿਲਾ, ਇਹ ਪਾਵਨ ਪਵਿੱਤਰ ਅੰਗ ਚਾਰ ਸੌ ਬਾਰਾਂ ਤੇ ਸੁਭਾਇਮਾਨ ਆ। ਇਹ ਸ਼ਬਦ ਆਪਾਂ ਕੱਲ੍ਹ ਕਰ ਲਿਆ ਸੀ। ਇਹ ਨੌਵਾਂ ਨੌਵੇਂ ਪਾਤਸ਼ਾਹ ਵਾਲਾ ਸ਼ਬਦ ਆ ਜਿਹੜਾ।